कोई भी दिक्कत हो, आप आराम से हमारे पास आ जाइएगा, बाकी काम हमारा है।
ਹੈਲਪ ਸੈਂਟਰ ਦਾ ਨੰਬਰ ਹੈਗਾ 011 6123 2182।
इसको punjabi में मैं बोल देता हूँ। 011 तो delhi का ही है, कोड है। 612 32 182, 612 32 182, ਇਹ ਨੰਬਰ ਹੈ। ਤੁਸੀਂ ਫੋਨ ਕਰੋ, ਸਾਹਮਣੇ ਪੰਜਾਬ ਹੈਲਪ ਸੈਂਟਰ ਤੁਹਾਨੂੰ ਨਜ਼ਰ ਆਊਗਾ।
ਲੱਖਾਂ ਦੀ ਗਿਣਤੀ ਵਿੱਚ ਕੈਨੇਡਾ, ਅਮਰੀਕਾ, ਇੰਗਲੈਂਡ ਸਮੇਤ ਹੋਰਨਾਂ ਮੁਲਕਾਂ ਵਿੱਚ ਵਸਦੇ ਪ੍ਰਵਾਸੀ ਪੰਜਾਬੀਆਂ ਨੂੰ ਦਿੱਲੀ ਏਅਰਪੋਰਟ ਉੱਤੇ ਇੱਕ ਸਹੂਲਤ ਮਿਲਣ ਜਾ ਰਹੀ ਹੈ। ਸਹੂਲਤ ਕਹਿ ਲਓ ਜਾਂ ਸਹਾਇਤਾ, ਗੱਲ ਇੱਕੋ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ aam aadmi party ਸਰਕਾਰ ਨੇ ਪਿੱਛੇ ਜਿਹੇ ਇੱਕ ਵਾਅਦਾ ਕੀਤਾ ਸੀ। ਮੁੱਖ ਮੰਤਰੀ ਨੇ ਅੱਜ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਉੱਤੇ ਪੰਜਾਬ ਹੈਲਪ ਸੈਂਟਰ ਭਾਵ ਪੰਜਾਬ ਸਹਾਇਤਾ ਕੇਂਦਰ ਖੋਲ੍ਹ ਕੇ ਇਹ ਵਾਅਦਾ ਪੂਰਾ ਕਰ ਦਿੱਤਾ ਹੈ। ਉਂਝ 24 ਘੰਟੇ ਖੁੱਲ੍ਹਾ ਰਹਿਣ ਵਾਲੇ ਇਸ ਪ੍ਰੋਜੈਕਟ ਲਈ ਪੰਜਾਬ ਸਰਕਾਰ ਨੇ ਇੱਕ ਨਿੱਜੀ ਕੰਪਨੀ ਨਾਲ ਸਮਝੌਤਾ ਕੀਤਾ ਹੈ। ਹੁਣ ਪੰਜਾਬ ਦੇ ਦੋ ਅਧਿਕਾਰੀ ਇੱਥੇ ਕੀ ਡਿਊਟੀ ਦਿੰਦੇ ਨੇ ਅਤੇ ਕਿਵੇਂ ਦਿੰਦੇ ਨੇ, ਇਹ ਤਾਂ ਬਾਅਦ ਵਿੱਚ ਪਤਾ ਲੱਗੇਗਾ, ਪਰ ਪ੍ਰਵਾਸੀ ਪੰਜਾਬੀਆਂ ਨੂੰ ਇਸ ਸਹਾਇਤਾ ਕੇਂਦਰ ਦੇ ਖੁੱਲ੍ਹਣ ਨਾਲ ਸਹਾਇਤਾ ਜ਼ਰੂਰ ਮਿਲੇਗੀ। ਇਸ ਬਾਰੇ video ਵਿੱਚ ਹੋਰ ਗੱਲ ਕਰਨ ਤੋਂ ਪਹਿਲਾਂ ਉਹ ਨੰਬਰ ਨੋਟ ਕਰ ਲਓ ਜਿਸ ਦੀ ਤੁਹਾਨੂੰ ਵਤਨ ਵਾਪਸੀ ਉੱਤੇ ਲੋੜ ਪੈ ਸਕਦੀ ਹੈ। ਇਹ ਨੰਬਰ ਹੈ 011 612 32 182। ਨੰਬਰ ਦੁਬਾਰਾ ਸੁਣ ਲਓ, ਦਿੱਲੀ ਦਾ ਕੋਡ 011 ਲਾਉਣ ਤੋਂ ਬਾਅਦ ਨੰਬਰ ਹੈ 612 32 182। ਇਸ ਉੱਤੇ ਫੋਨ ਕਰਕੇ ਕੋਈ ਵੀ ਪ੍ਰਵਾਸੀ ਪੰਜਾਬੀ ਸਹਾਇਤਾ ਹਾਸਲ ਕਰ ਸਕਦਾ ਹੈ। ਜਦੋਂ ਕੋਈ ਵੀ ਪ੍ਰਵਾਸੀ ਪੰਜਾਬੀ ਦਿੱਲੀ ਏਅਰਪੋਰਟ ਉੱਤੇ ਉਤਰਦਾ ਹੈ ਤਾਂ ਅਕਸਰ ਸਹਾਇਤਾ ਦੀ ਲੋੜ ਪੈ ਜਾਂਦੀ ਹੈ। ਕਈ ਵਾਰ ਜਹਾਜ਼ ਵਿੱਚੋਂ ਸਮਾਨ ਸਮੇਂ ਸਿਰ ਨਹੀਂ ਆਉਂਦਾ, ਕਈ ਵਾਰ ਫਲਾਈਟ ਸੰਬੰਧੀ ਅਤੇ ਬਹੁਤ ਵਾਰ ਪੰਜਾਬ ਜਾਣ ਲਈ ਬੱਸਾਂ ਜਾਂ ਹੋਰ ਸਾਧਨਾਂ ਦੀ ਲੋੜ ਹੁੰਦੀ ਹੈ। ਵਿਦੇਸ਼ਾਂ ਤੋਂ ਆਉਣ ਵਾਲੇ ਪ੍ਰਵਾਸੀ ਪੰਜਾਬੀਆਂ ਨੂੰ ਖੱਜਲ ਖੁਆਰੀ ਅਤੇ ਲੁੱਟ ਤੋਂ ਬਚਾਉਣ ਲਈ ਇਹ ਸਹਾਇਤਾ ਕੇਂਦਰ ਟਰਮੀਨਲ 3 ਉੱਤੇ ਖੋਲ੍ਹਿਆ ਗਿਆ ਹੈ। ਵਿਦੇਸ਼ ਜਾਣ ਅਤੇ ਆਉਣ ਵਾਲੇ ਦੋਵੇਂ ਤਰ੍ਹਾਂ ਦੇ ਲੋਕ ਇਸ ਤੋਂ ਸਹਾਇਤਾ ਲੈ ਸਕਦੇ ਨੇ। ਮੁੱਖ ਮੰਤਰੀ ਨੇ ਇਸ ਹੈਲਪ ਸੈਂਟਰ ਦਾ ਉਦਘਾਟਨ ਕਰਨ ਮੌਕੇ ਦੱਸਿਆ ਕਿ ਦੋ ਅਫਸਰਾਂ ਦੀ ਤਾਇਨਾਤੀ ਬਾਕੀ ਸਟਾਫ ਅਤੇ ਲੋੜੀਂਦੇ ਸਾਧਨਾਂ ਨਾਲ ਕਰ ਦਿੱਤੀ ਗਈ ਹੈ। ਉਹਨਾਂ ਮੁਤਾਬਕ ਪੰਜਾਬ ਅਜਿਹੀ ਪਹਿਲ ਕਦਮੀ ਕਰਨ ਵਾਲਾ ਪਹਿਲਾ ਸੂਬਾ ਬਣ ਗਿਆ ਹੈ। ਉਹਨਾਂ ਸਹਾਇਤਾ ਕੇਂਦਰ ਨਾਲ ਦੋ ਇਨੋਵਾ ਗੱਡੀਆਂ ਜੋੜਨ ਦਾ ਵੀ ਦਾਅਵਾ ਕੀਤਾ ਅਤੇ ਆਖਿਆ ਕਿ ਲੋੜ ਪੈਣ ਉੱਤੇ ਇਹ ਗੱਡੀਆਂ ਪ੍ਰਵਾਸੀ ਪੰਜਾਬੀਆਂ ਨੂੰ ਹੋਟਲ ਤੋਂ ਇਲਾਵਾ ਪੰਜਾਬ ਭਵਨ ਦੇ ਕਮਰਿਆਂ ਵਿੱਚ ਠਹਿਰਾਉਣ ਦਾ ਪ੍ਰਬੰਧ ਕਰਨਗੀਆਂ। ਇਹ ਗੱਲ ਵੱਖਰੀ ਹੈ ਕਿ ਪੰਜਾਬ ਵਿੱਚ ਮੋਹਾਲੀ ਅਤੇ ਅੰਮ੍ਰਿਤਸਰ ਵਿੱਚ ਇੰਟਰਨੈਸ਼ਨਲ ਏਅਰਪੋਰਟ ਨੇ। ਇਸ ਤੋਂ ਇਲਾਵਾ ਵੀ ਆਦਮਪੁਰ, ਬਠਿੰਡਾ, ਸਾਹਨੇਵਾਲ, ਪਠਾਨਕੋਟ ਵਿੱਚ ਹਵਾਈ ਅੱਡੇ ਬਣੇ ਹੋਏ ਨੇ, ਜਦਕਿ ਹਲਵਾਰਾ ਦਾ ਇੰਟਰਨੈਸ਼ਨਲ ਏਅਰਪੋਰਟ ਕੁਝ ਦਿਨਾਂ ਵਿੱਚ ਹੀ ਖੁੱਲ੍ਹਣ ਜਾ ਰਿਹਾ ਹੈ। ਇਨ੍ਹਾਂ ਹਵਾਈ ਅੱਡਿਆਂ ਤੋਂ ਇੰਟਰਨੈਸ਼ਨਲ ਫਲਾਈਟਾਂ ਦਾ ਮੁੱਦਾ ਨਹੀਂ ਚੁੱਕਿਆ ਜਾ ਰਿਹਾ। ਅੰਮ੍ਰਿਤਸਰ ਅਤੇ ਮੋਹਾਲੀ ਵਾਲੇ ਏਅਰਪੋਰਟ ਤੋਂ ਕਾਫੀ ਰੌਲੇ ਮਗਰੋਂ ਗਿਣਤੀ ਦੀਆਂ ਇੱਕਾ ਦੁੱਕਾ ਕੌਮਾਂਤਰੀ ਉਡਾਨਾਂ ਸ਼ੁਰੂ ਹੋਈਆਂ ਨੇ, ਪਰ ਜਿਹੜੇ ਮੁਲਕਾਂ ਵਿੱਚ ਵੱਡੀ ਗਿਣਤੀ ਪ੍ਰਵਾਸੀ ਪੰਜਾਬੀ ਵਸਦੇ ਨੇ, ਉਹਨਾਂ ਨੂੰ ਫੇਰ ਵੀ ਦਿੱਲੀ ਹੀ ਜਾਣਾ ਪੈਂਦਾ ਹੈ। ਇਸ ਲਈ ਰੋਜ਼ਾਨਾ 6000 ਟੈਕਸੀਆਂ ਦਿੱਲੀ ਏਅਰਪੋਰਟ ਲਈ ਪੰਜਾਬ ਤੋਂ ਜਾਂਦੀਆਂ ਨੇ। ਪੰਜਾਬ ਵਿੱਚੋਂ ਕੌਮਾਂਤਰੀ ਉਡਾਨਾਂ ਦੀ ਅਣਹੋਂਦ ਕਰਕੇ ਹੀ ਪ੍ਰਵਾਸੀ ਪੰਜਾਬੀਆਂ ਨੂੰ ਰੋਜ਼ਾਨਾ 4.5 ਕਰੋੜ ਰੁਪਏ ਮਜਬੂਰੀ ਵੱਸ ਖਰਚਣੇ ਪੈਂਦੇ ਨੇ। ਦਿੱਲੀ ਏਅਰਪੋਰਟ ਉੱਤੇ ਇਹ ਹੈਲਪ ਸੈਂਟਰ ਖੋਲ੍ਹਣਾ ਸ਼ਲਾਘਾਯੋਗ ਹੈ, ਪਰ ਪੰਜਾਬ ਤੋਂ ਇੰਟਰਨੈਸ਼ਨਲ ਫਲਾਈਟਾਂ ਸ਼ੁਰੂ ਕਰਵਾਉਣਾ ਵੀ ਸਮੇਂ ਦੀ ਵੱਡੀ ਲੋੜ ਹੈ।
punjab पहला स्टेट है जिसने इंटरनेशनल एयरपोर्ट के टर्मिनल 3 के अराइवल पर ये इंतजाम किया है। श्रुति, एक नंबर बता दो, हम एक नंबर बताने जा रहे हैं आपको कि जिस पे फोन करके कोई भी दिक्कत हो आप आराम से हमारे पास आ जाइएगा, बाकी काम हमारा है।
ਹੈਲਪ ਸੈਂਟਰ ਦਾ ਨੰਬਰ ਹੈਗਾ 01161232182।
दोबारा बोलो,
01161232182।
इसको punjabi में मैं बोल देता हूँ। 011 तो delhi का ही है, कोड है। 612 32 182, 612 32 182 ਇਹ ਨੰਬਰ ਹੈ, ਤੁਸੀਂ ਫੋਨ ਕਰੋ। ਸਾਹਮਣੇ ਪੰਜਾਬ ਹੈਲਪ ਸੈਂਟਰ ਤੁਹਾਨੂੰ ਨਜ਼ਰ ਆਊਗਾ, punjabi 'ਚ ਲਿਖਿਆ ਹੋਇਆ ਹੈ, ਅੰਗਰੇਜ਼ੀ 'ਚ ਵੀ ਲਿਖਿਆ ਹੋਇਆ ਹੈ। ਤੁਸੀਂ ਆਓ, ਜੋ ਤੁਹਾਨੂੰ ਹੈਲਪ ਚਾਹੀਦੀ ਹੈ। ਕੋਈ ਤੁਹਾਨੂੰ ਹੋ ਸਕਦਾ ਤੁਹਾਨੂੰ ਇਹ ਹੀ ਨਾ ਪਤਾ ਹੋਵੇ, ਕਈ ਵਾਰੀ ਬਜ਼ੁਰਗ ਜਾਂਦੇ ਨੇ, ਇਹ ਨਹੀਂ ਪਤਾ ਹੁੰਦਾ ਜੀ ਏਅਰਲਾਈਨ ਕਿਹੜੇ ਕਾਊਂਟਰ ਤੇ ਹੈ, 34 ਨੰਬਰ ਤੇ ਹੈ, 35 ਨੰਬਰ ਤੇ ਹੈ, ਉਹ ਸਾਰਾ ਕੁਝ ਅਸੀਂ ਦੱਸ ਕੇ ਆਵਾਂਗੇ। इंटरनेशनल एयरपोर्ट के टर्मिनल 3 पे अराइवल पे हमने वादा किया था, एक वादा नहीं, हमारा एक विजन था कि क्योंकि बहुत punjabi जो हैं वो nri हैं, वो हर रोज वैंकूवर जाते हैं, टोरंटो जाते हैं, लंदन जाते हैं, मेलबर्न जाते हैं, सिडनी जाते हैं। कई बार ऐसी दिक्कतों का सामना करना पड़ जाता है, बुजुर्ग हैं, अकेले हैं, फ्लाइट मिस हो गई, पता नहीं कहाँ जाना है, पता नहीं कब जाना है, पता नहीं कौन सा होटल दिया है, या सामान नहीं आया, पता नहीं कहाँ लिखवाना है सामान, बहुत सी दिक्कतें थी।
मेरा खुद का भी ऐसा एक्सपीरियंस रहा है जब मैं एज एन आर्टिस्ट आता जाता रहता था एयरपोर्ट पे। ਉਹਦੇ ਵਾਸਤੇ ਅੱਜ ਅਸੀਂ ਟਰਮੀਨਲ 3 ਤੇ ਪੰਜਾਬ ਹੈਲਪ ਸੈਂਟਰ, ਪੰਜਾਬ ਸਹਾਇਤਾ ਕੇਂਦਰ ਖੋਲ੍ਹਾ ਹੈ। किसी भी बंदे को अगर डिपार्चर पे दिक्कत है तो आ जाए, टर्मिनल 3 के अराइवल पे आ जाए, अंदर ही हेल्प सेंटर है। दो अफसरों की ड्यूटी लगाई है, कंप्यूटर लगे हुए हैं, दो इनोवा गाड़ियां हमने स्पेशली यहाँ पे रखी हुई हैं। क्या पता किसी का सामान ना आए, क्या पता किसी को रात बितानी पड़े, हाँ होटल नहीं मिल रहा, ये वो होटल भी छोड़ के आ सकते हैं। अदरवाइज कोई ऐसी दिक्कत है तो punjab भवन में हम स्पेशल अरेंजमेंट करके उनका punjab भवन में रहने का इंतजाम कर सकते हैं। अगले दिन उनको उनकी जो फ्लाइट है आगे वाली, उसमें हम उसका प्रबंध करवा सकते हैं। दिल्ली पुलिस हमारे हाथ में नहीं है, लेकिन हमारे पास ये मैसेज बहुत है ਕਿ ਦਿੱਲੀ ਆਉਣ ਵਾਲੀਆਂ ਜਿਹੜੀਆਂ ਪੰਜਾਬ ਦੀਆਂ ਗੱਡੀਆਂ ਨੇ, ਉਹਨਾਂ ਨੂੰ ਤੰਗ ਕੀਤਾ ਜਾਂਦਾ। ਪਰ ਅਸੀਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਐਮਸੀਡੀ ਵੀ ਸਾਡੇ ਕੋਲੇ ਆ ਗਈ, ਹੁਣ ਅਸੀਂ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਇਹ ਦਿੱਕਤ ਦੂਰ ਵੀ ਕਰਾਂਗੇ, ਨਾਲ ਲੋਕਾਂ ਨੂੰ ਇਹ ਪੰਜਾਬ ਹੈਲਪ ਸੈਂਟਰ ਤੋਂ ਦੱਸਾਂਗੇ ਕਿਹੜੀ ਬੱਸ ਕਦੋਂ ਲੈਣੀ ਹੈ, ਕਿੱਥੋਂ ਚੜ੍ਹਨਾ, ਤਾਂ ਕਿ ਉਹਨਾਂ ਦਾ ਦਿੱਲੀ ਏਅਰਪੋਰਟ ਤੇ ਆ ਕੇ ਸ਼ੋਸ਼ਣ ਨਾ ਹੋਵੇ।